ਕਹਿ ਲਓ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਜਨਰ ਨੂੰ ਲੈ ਕੇ ਲਗਾਤਾਰ ਕਾਮੇਡੀ ਦੀਆਂ ਫਿਲਮਾਂ ਆਈਆਂ, ਇੱਕੋ ਹੀ ਚੀਜ਼ ਪਰੋਸਿਆ ਜਾ ਰਿਹਾ ਬਾਰ-ਬਾਰ ਆਡੀਅੰਸ ਨੂੰ।
ਲਗਾਤਾਰ ਫਿਲਮਾਂ ਮਾੜੀਆਂ ਆਈਆਂ, ਫਿਲਮਾਂ ਚੱਲੀਆਂ ਨਹੀਂ, ਫਿਰ ਉਹ ਲੋਕਾਂ ਦਾ ਥੋੜ੍ਹਾ ਯਕੀਨ ਹੈ ਥੋੜ੍ਹਾ ਜਿਹਾ ਟੁੱਟ ਜਾਂਦਾ।
ਕਿਤਾਬਾਂ ਵੀ ਬਹੁਤ ਕਹਿ ਲਓ ਪ੍ਰਚਲਿਤ ਨੇ, ਕਹਿ ਲਓ ਜ਼ਿੰਦਗੀ ਜ਼ਿੰਦਾਬਾਦ, ਉਸ ਤੋਂ ਬਾਅਦ ਉਹਦਾ ਦੂਸਰਾ ਪਾਰਟ ਟੂ ਵੀ ਆਇਆ,
ਨਹੀਂ, ਮੈਂ ਪਹਿਲਾਂ ਪੋਇਟਰੀ 'ਚ ਸੀਗਾ, ਫਿਰ ਵਾਰਤਕ ਦੇ ਵਿੱਚ ਆ।
ਫਿਰ ਵਾਰਤਕ ਚ ਆਏ
ਹਾਂ ਜੀ ਹਾਂ, ਵਾਰਤਕ ਮੈਂ ਘੱਟ ਲਿਖੀ ਹੈ, ਬਟ ਲਿਖਦੇ ਰਹਿੰਦੇ ਹਾਂ।
ਲਿਖਦੇ, ਤੇ ਕਿਵੇਂ ਚੱਲ ਰਿਹਾ ਕਿਤਾਬਾਂ ਨੂੰ ਲੈ ਕੇ?
ਵਧੀਆ, ਠੀਕ ਹੈ, ਅੱਛਾ ਰਿਸਪੌਂਸ ਹੈ। ਕਈ ਕਿਤਾਬਾਂ ਕਈ ਕਈ ਵਾਰੀ ਛਪੀਆਂ ਨੇ ਔਰ ਹਜੇ ਆਹੋ ਕਿਤਾਬ ਜਿਹੜੀ ਪੋਇਟਰੀ ਦੀ ਹੈ ਲੇਟੈਸਟ, ਉਹ ਹਜੇ ਸੱਤ ਦਿਨ ਪਹਿਲਾਂ ਹੀ ਆਈ ਹੈ, ਅੱਠ ਦਿਨ ਪਹਿਲਾਂ।
ਪਰ ਤੁਸੀਂ ਪੰਜਾਬੀ ਸਾਹਿਤ ਨਾਲ ਜੁੜੇ ਹੋਏ ਵਿਅਕਤੀ ਹੋ, ਤੁਹਾਨੂੰ ਪੰਜਾਬੀ ਸਾਹਿਤ ਨੇ ਕੀ ਕੁਝ ਦਿੱਤਾ ਹੈ?
ਜਿਹੜੀ ਇੰਟਰਵਿਊ ਦੇ ਵਿੱਚ ਮੈਂ ਮੇਰਾ ਦਾਗਿਸਤਾਨ ਬਾਰੇ ਕਿਹਾ ਸੀ, ਉਹਦੇ ਵਿੱਚ ਮੈਂ ਮੇਰਾ ਪਿੰਡ ਬਾਰੇ ਵੀ ਬੋਲਿਆ ਸੀ, ਠੀਕ ਹੈ ਨਾ।
ਬੋਲਿਆ ਸੀ।
ਮੇਰਾ ਪਿੰਡ ਗੁਰਦਿੱਤ ਸਿੰਘ ਹੋਰਾਂ ਦੀ ਕਿਤਾਬ ਹੈ, ਉਹ ਪੜ੍ਹਨੀ ਚਾਹੀਦੀ ਹੈ। ਤੁਹਾਨੂੰ ਬਹੁਤ ਚੀਜ਼ਾਂ ਦਾ ਪਤਾ ਲੱਗਦਾ ਹੈ, ਤੁਹਾਡੇ ਸ਼ਬਦਾਵਲੀ ਵਿੱਚ ਵਾਧਾ ਹੁੰਦਾ ਹੈ, ਤੁਹਾਨੂੰ ਗਿਆਨ ਜਿਹੜਾ ਤੁਹਾਡਾ ਵਾਧਾ ਹੁੰਦਾ ਕਿ ਇਹਦੇ ਜੇ ਨਹੀਂ ਕੋਈ ਲਿਟਰੇਚਰ ਨਾਲ ਜੁੜਦਾ ਜਾਂ ਪੰਜਾਬੀ ਲਿਟਰੇਚਰ ਘੱਟ ਪੜ੍ਹਦੇ ਨੇ, ਉਹਦੇ ਪਿੱਛੇ ਸਾਡੇ ਮਾਪੇ, ਅਧਿਆਪਕ ਉਹ ਜ਼ਿੰਮੇਵਾਰ ਨੇ। ਦੂ ਸ਼ੁਰੂ ਸ਼ੁਰੂ ਦੇ ਵਿੱਚ ਸਸਤੀਆਂ ਚੀਜ਼ਾਂ ਸਾਨੂੰ ਅਟਰੈਕਟ ਕਰਦੀਆਂ, ਬਟ ਐਟ the and ਜਾ ਕੇ ਸ਼ਬਦ ਨੇ ਕੰਮ ਆਉਣਾ ਹੁੰਦਾ। ਮੇਰਾ ਦਾਗਿਸਤਾਨ ਕਿਤਾਬ ਹੈ, ਉਹ ਇੱਕ ਜਦੋਂ ਇੰਟਰਵਿਊ ਦੇ ਵਿੱਚ ਅਸੀਂ ਕੋਈ ਚੀਜ਼ ਕੱਢ ਕੇ ਪਾ ਦਿੰਦੇ ਹਾਂ, ਤੁਹਾਡੀਆਂ ਫੇਵਰੇਟ ਕਿਤਾਬਾਂ ਕਿਵੇਂ ਨੇ, ਉਹਦੇ ਵਿੱਚ ਕੁਝ ਕਿਤਾਬਾਂ ਦੇ ਨਾਂ ਤੁਸੀਂ ਗਿਣਾ ਕੇ ਉਹ ਫਿਰ ਰੀਲ ਚੱਲਣ ਲੱਗ ਗਈ। ਉਹ ਜਦੋਂ ਤੁਹਾਨੂੰ ਕਿਤਾਬਾਂ ਪੜ੍ਹਨ ਦੀ ਆਦਤ ਪੈ ਜੇ, ਤੁਸੀਂ ਪੰਦਰਾਂ ਵੀਹ ਕਿਤਾਬਾਂ ਪੜ੍ਹ ਚੁੱਕੇ ਹੋਵੋ, ਫਿਰ ਤੁਹਾਨੂੰ ਮੇਰਾ ਦਾਗਿਸਤਾਨ ਪੜ੍ਹਨੀ ਚਾਹੀਦੀ ਹੈ। ਆ ਗੱਲ ਇਹ ਹੁੰਦੀ ਹੈ ਕਿ ਫਿਲਮ ਇੱਕ ਟੀਮ ਵਰਕ ਆ ਔਰ ਪ੍ਰੀ ਪ੍ਰੋਡਕਸ਼ਨ ਦਾ ਕੰਮ, ਸਕ੍ਰਿਪਟ ਦਾ ਜਿਹੜਾ ਕੰਮ ਹੈ ਨਾ, ਉਹ ਬਹੁਤ ਮਿਹਨਤ ਮੰਗਦਾ। ਤਾਂ ਅਸੀਂ ਸਬਕ ਸਿੱਖਾਂਗੇ, ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈ। ਆਪਣੇ ਅੰਦਰ ਝਾਤ ਮਾਰਾਂਗੇ ਤਾਂ ਸਾਨੂੰ ਰਾਹ ਮਿਲ ਜੂਗਾ।
ਸੋ ਬਿਲਕੁਲ ਮਕੋਕਾ ਦੇ ਟ੍ਰੇਲਰ ਲਾਂਚ ਤੇ ਪਹੁੰਚੇ ਹੋਏ ਹਾਂ ਤੇ ਇਸ ਸਮੇਂ ਮੇਰੇ ਨਾਲ ਰਾਈਟਰ ਤੇ ਇੱਕ ਅਦਾਕਾਰ ਤੇ ਨਾਟਕਕਾਰ ਰਾਣਾ ਰਣਬੀਰ ਮੌਜੂਦ ਨੇ। ਰਾਣਾ ਭਾਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸ਼ੁਕਰੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਠੀਕ ਹੋ? ਸ਼ੋਅ ਕਿਵੇਂ ਚੱਲ ਰਿਹਾ ਆਪਣਾ ਬੰਦੇ ਬਣੋ ਬੰਦੇ?
ਸ਼ੋਅ ਬਹੁਤ ਅੱਛਾ ਰਿਸਪੌਂਸ ਹੈ ਔਰ ਵਧੀਆ। ਹੁਣ ਸੋਲਾਂ ਤਰੀਕ ਨੂੰ ਬਠਿੰਡੇ ਕਰਨਾ ਹੈ, ਸਤਾਰਾਂ ਨੂੰ ਜਲੰਧਰ ਹੈ, ਅਠਾਰਾਂ ਨੂੰ ਲੁਧਿਆਣੇ ਹੈ, ਤੇਈ ਜਨਵਰੀ ਨੂੰ ਚੰਡੀਗੜ੍ਹ ਹੈ। ਬਾਕੀ ਲਿਸਟ ਪਾਈ ਹੋਈ ਹੈ ਤੇ ਲਗਾਤਾਰ ਹੁਣ ਸ਼ੋਅ ਚੱਲਦੇ ਰਹਿਣੇ ਨੇ ਨਾਟਕ ਦੇ, ਬੰਦੇ ਬਣੋ ਬੰਦੇ।
ਹੂੰ ਚੱਲ ਰਿਹਾ ਕਹਿ ਲਓ।
ਜੀ ਜੀ ਜੀ।
ਤੇ ਅਗਲੀ ਫਿਲਮ ਕਦੋਂ ਆ ਰਹੀ ਹੈ ਤੁਹਾਡੀ?
ਆ ਫਿਲਮ ਇੱਕ ਮਾਰਚ ਦੇ ਵਿੱਚ ਬਸ ਸ਼ੁਰੂ ਹੋ ਜਾਣੀ ਹੈ। ਇੱਕ ਆਉਣੀ ਹੈ ਆਪਣੀ ਫਿਲਮ ਇਸ਼ਕਾਂ ਦੇ ਲੇਖੇ, ਗੁਰਨਾਮ ਭੁੱਲਰ ਹੋਰਾਂ ਨਾਲ ਆ ਰਹੀ ਹੈ। ਔਰ ਇੱਕ ਫਿਲਮ ਅਸੀਂ ਕੀਤੀ ਹੈ ਰੂਹ ਦਾ ਹਾਣੀ, ਉਹਦਾ ਹਲੇ ਪੋਸਟ।
ਹੂੰ ਜਸਵੰਤ ਕਵਲ ਉਹਨਾਂ ਦਾ ਲਿਖਿਆ ਹੋਇਆ?
ਨਹੀਂ ਨਹੀਂ, ਇਹ ਫਿਲਮ ਅਲੱਗ ਹੈ, ਅਲੱਗ ਹੈ।
ਹੂੰ ਅਲੱਗ ਫਿਲਮ।
ਹਾਂ, ਇਹ ਫਿਲਮ ਮੈਂ ਲਿਖੀ ਹੈ ਔਰ ਡਾਇਰੈਕਟ ਇਹ ਸਾਡਾ ਮੁੰਡਾ ਜੇਸੀ ਹੈ, ਉਹਨੇ ਕੀਤੀ ਹੈ, ਧਨੋਆ ਨੇ, ਜੱਸੀ ਧਨੋਆ ਨੇ ਇਹਨੇ ਡਾਇਰੈਕਟ ਕੀਤੀ ਹੈ। ਔਰ ਇੱਕ ਫਿਲਮ ਆਪਣੀ ਜਗਦੀਪ ਵੜਿੰਗ ਹੋਰਾਂ ਨੇ ਲਿਖੀ ਹੈ ਔਰ ਡਾਇਰੈਕਟ ਕੀਤੀ ਹੈ ਸਾਡੇ ਜਤਿੰਦਰ ਮੌਰ ਹੋਰਾਂ ਨੇ, ਜਵਾਕ, ਉਹ ਫਿਲਮ ਆ ਰਹੀ ਹੈ।
ਅੱਛਾ, ਤੇ ਮਤਲਬ ਜਿਹੜੀ ਰੂਹ ਦਾ ਹਾਣੀ ਹੈ, ਉਹ ਤੁਹਾਡੀ ਲਿਖੀ ਹੋਈ ਫਿਲਮ ਹੈ?
ਹਾਂਜੀ ਹਾਂਜੀ, ਜੱਸੀ ਧਨੋਆ ਨੇ, ਜੇਸੀ ਧਨੋਆ ਨੇ ਡਾਇਰੈਕਟ ਕੀਤੀ ਹੈ। ਜੀ ਜੀ।
ਭਾਜੀ, ਬਹੁਤ ਕਹਿ ਲਓ ਵੀ ਜਿਹੜੇ ਨਵੇਂ ਲੋਕ ਨੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਤੁਹਾਡੀਆਂ ਕਿਤਾਬਾਂ ਵੀ ਬਹੁਤ ਕਹਿ ਲਓ ਪ੍ਰਚਲਿਤ ਨੇ, ਕਹਿ ਲਓ ਜ਼ਿੰਦਗੀ ਜ਼ਿੰਦਾਬਾਦ, ਉਸ ਤੋਂ ਬਾਅਦ ਉਹਦਾ ਦੂਸਰਾ ਪਾਰਟ ਟੂ ਵੀ ਆਇਆ, ਫਿਰ ਇਸ ਸਮੇਂ ਆਹੋ ਕਿਤਾਬ ਤੁਸੀਂ ਲਿਖੀ ਹੋਈ ਹੈ ਤੇ ਚੇਤਨਾ ਪ੍ਰਕਾਸ਼ਨ ਹੋਣੀ ਛਾਪਦੇ ਨੇ I think.
ਜੀ ਜੀ, ਚੇਤਨਾ ਪ੍ਰਕਾਸ਼ਨ ਵਾਲਾ ਨੇ ਹੀ ਛਾਪੀਆਂ ਨੇ ਜਿੰਨੀਆਂ ਮੇਰੀਆਂ ਕਿਤਾਬਾਂ ਨੇ, ਸਾਰੀਆਂ ਉਹਨਾਂ ਨੇ ਹੀ ਛਾਪੀਆਂ ਨੇ।
ਤੇ ਹੂੰ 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 ਤੇ ਕਿਵੇਂ ਚੱਲ ਰਿਹਾ ਕਿਤਾਬਾਂ ਨੂੰ ਲੈ ਕੇ?
ਵਧੀਆ, ਠੀਕ ਹੈ, ਅੱਛਾ ਰਿਸਪੌਂਸ ਹੈ। ਕਈ ਕਿਤਾਬਾਂ ਕਈ ਕਈ ਵਾਰੀ ਛਪੀਆਂ ਨੇ ਔਰ ਹਜੇ ਆਹੋ ਕਿਤਾਬ ਜਿਹੜੀ ਪੋਇਟਰੀ ਦੀ ਹੈ ਲੇਟੈਸਟ, ਉਹ ਹਜੇ ਸੱਤ ਦਿਨ ਪਹਿਲਾਂ ਹੀ ਆਈ ਹੈ, ਅੱਠ ਦਿਨ ਪਹਿਲਾਂ, ਤੇ ਸੋਹਣਾ ਰਿਸਪੌਂਸ ਆ ਰਿਹਾ, ਵਧੀਆ।
ਹੂੰ ਅੱਛਾ, ਵਾਰਤਕ ਤੋਂ ਪੋਇਟਰੀ ਵੱਲ ਆਉਣ ਦਾ ਕਿਵੇਂ ਸੋਚਿਆ ਸੀ?
ਨਹੀਂ, ਮੈਂ ਪਹਿਲਾਂ ਪੋਇਟਰੀ 'ਚ ਸੀਗਾ, ਫਿਰ ਵਾਰਤਕ ਦੇ ਵਿੱਚ ਆ।
ਫਿਰ ਵਾਰਤਕ 'ਚ ਆਏ,
ਹਾਂਜੀ ਹਾਂ, ਵਾਰਤਕ ਮੈਂ ਘੱਟ ਲਿਖੀ ਹੈ ਬਟ ਲਿਖਦੇ ਰਹਿੰਦੇ ਹਾਂ।
ਲਿਖਦੇ ਰਹਿੰਦੇ।
ਹੂੰ।
ਤੇ ਭਾਜੀ, ਇੱਕ ਨਾ ਮੈਂ ਸੋਸ਼ਲ ਮੀਡੀਆ ਜਦੋਂ ਵੀ ਸਕਰੋਲ ਕਰਦਾ, ਤੁਹਾਡੀ ਉਹ ਮੇਰਾ ਦਾਗਿਸਤਾਨ ਬਾਰੇ ਬੋਲੀਆਂ ਕੁਝ ਕੁ ਲਾਈਨਾਂ ਦਿਮਾਗ ਦੇ ਵਿੱਚ ਫਿਰਦੀਆਂ ਹੁੰਦੀਆਂ ਨੇ, ਤੇ ਬਹੁਤ ਸਾਰੇ ਉਸ ਤੋਂ ਬਾਅਦ ਹੋਰ ਵੀ ਕਹਿ ਲਓ ਕਲਾਕਾਰ ਸੀਗੇ ਜਿਨ੍ਹਾਂ ਨੇ ਉਹ ਕਿਤਾਬ ਪੜ੍ਹੀ, ਬਹੁਤ ਪ੍ਰਮੋਟ ਕੀਤਾ, ਪਰ ਮੇਰੇ ਦਿਮਾਗ ਦੇ ਵਿੱਚ ਇੱਕ ਚੀਜ਼ ਬਹੁਤ ਖਲਲ ਪੈਦਾ ਕਰਦੀ ਹੈ ਵੀ ਇੱਕ ਕਿਤਾਬ ਹੈ ਮੇਰਾ ਪਿੰਡ, ਗਿਆਨੀ ਗੁਰਦਿੱਤ ਉਹਨਾਂ ਦੀ ਲਿਖੀ ਹੋਈ, ਤੇ ਉਸ ਕਿਤਾਬ ਬਾਰੇ ਕਿਸੇ ਵੀ ਰਾਈਟਰ ਨੇ ਜਾਂ ਫਿਰ ਕਿਸੇ ਨੇ ਉਹਦੀ ਪ੍ਰਮੋਸ਼ਨ ਨਹੀਂ ਕੀਤੀ। ਹਾਲਾਂਕਿ ਦਾਗਿਸਤਾਨ ਤੁਹਾਡੀ ਉਸ ਰੀਲ ਤੋਂ ਬਾਅਦ ਜਾਂ ਫਿਰ ਹੋਰ ਜਿਨ੍ਹਾਂ ਨੇ ਪ੍ਰਮੋਟ ਕੀਤੀ, ਉਸ ਤੋਂ ਬਾਅਦ ਬਹੁਤ ਬਹੁਤ ਐਡੀਸ਼ਨ ਆਏ ਉਹਦੇ।
ਜਿਹਨੇ ਜੋ ਵੇਚਣਾ ਹੁੰਦਾ ਉਸ ਤਰ੍ਹਾਂ ਦਾ ਕਰਦਾ। ਜਿਹੜੀ ਜਿਹੜੀ ਇੰਟਰਵਿਊ ਦੇ ਵਿੱਚ ਮੈਂ ਮੇਰਾ ਦਾਗਿਸਤਾਨ ਬਾਰੇ ਕਿਹਾ ਸੀ, ਉਹਦੇ ਵਿੱਚ ਮੈਂ ਮੇਰਾ ਪਿੰਡ ਬਾਰੇ ਵੀ ਬੋਲਿਆ ਸੀ, ਠੀਕ ਹੈ ਨਾ?
ਬੋਲਿਆ ਸੀ।
ਮੇਰਾ ਪਿੰਡ ਗੁਰਦਿੱਤ ਸਿੰਘ ਹੋਰਾਂ ਦੀ ਕਿਤਾਬ ਹੈ, ਉਹ ਪੜ੍ਹਨੀ ਚਾਹੀਦੀ ਹੈ।
ਹੂੰ ਹੂੰ
ਤੁਹਾਨੂੰ ਬਹੁਤ ਚੀਜ਼ਾਂ ਦਾ ਪਤਾ ਲੱਗਦਾ ਹੈ, ਤੁਹਾਡੇ ਸ਼ਬਦਾਵਲੀ ਵਿੱਚ ਵਾਧਾ ਹੁੰਦਾ ਹੈ, ਤੁਹਾਨੂੰ ਗਿਆਨ ਜਿਹੜਾ ਤੁਹਾਡਾ ਵਾਧਾ ਹੁੰਦਾ ਕਿ ਸਾਡੀਆਂ ਜੋ ਰੀਤੀ ਰਿਵਾਜ ਰਵਾਇਤਾਂ ਨੇ ਸਾਡੀਆਂ, ਉਹਦੇ ਬਾਰੇ ਤੁਹਾਨੂੰ ਪਤਾ ਲੱਗਦਾ। ਜਿਹੜੀ ਮੇਰਾ ਦਾਗਿਸਤਾਨ ਕਿਤਾਬ ਹੈ, ਉਹ ਇੱਕ ਜਦੋਂ ਇੰਟਰਵਿਊ ਦੇ ਵਿੱਚ ਅਸੀਂ ਕੋਈ ਚੀਜ਼ ਕੱਢ ਕੇ ਪਾ ਦਿੰਦੇ ਹਾਂ, ਤੁਹਾਡੀਆਂ ਫੇਵਰੇਟ ਕਿਤਾਬਾਂ ਕਿਵੇਂ ਨੇ, ਉਹਦੇ ਵਿੱਚ ਕੁਝ ਕਿਤਾਬਾਂ ਦੇ ਨਾਂ ਤੁਸੀਂ ਗਿਣਾ ਕੇ, ਉਹ ਫਿਰ ਰੀਲ ਚੱਲਣ ਲੱਗ ਗਈ।
ਹੂੰ ਹੂੰ
ਜਿਹੜੀ ਮੇਰਾ ਦਾਗਿਸਤਾਨ ਕਿਤਾਬ ਆ, ਉਹ ਤੁਸੀਂ ਪਹਿਲੀ ਕਿਤਾਬ ਨਹੀਂ ਹੈ, ਪਹਿਲੀ ਕਿਤਾਬ ਦੇ ਤੌਰ 'ਤੇ ਨਹੀਂ ਤੁਸੀਂ ਪੜ੍ਹ ਸਕਦੇ।
ਹੂੰ ਪਹਿਲੀ ਕਿਤਾਬ ਨਹੀਂ।
ਉਹ ਜਦੋਂ ਤੁਹਾਨੂੰ ਕਿਤਾਬਾਂ ਪੜ੍ਹਨ ਦੀ ਆਦਤ ਪੈ ਜੇ, ਤੁਸੀਂ ਪੰਦਰਾਂ ਵੀਹ ਕਿਤਾਬਾਂ ਪੜ੍ਹ ਚੁੱਕੇ ਹੋਵੋ, ਫਿਰ ਤੁਹਾਨੂੰ ਮੇਰਾ ਦਾਗਿਸਤਾਨ ਪੜ੍ਹਨੀ ਚਾਹੀਦੀ ਹੈ।
ਹੂੰ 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 ਤੇ ਭਾਜੀ, ਪੰਜਾਬੀ ਇੰਡਸਟਰੀ ਦੇ ਵਿੱਚ ਲਗਾਤਾਰ ਹੁਣ ਜਿਸ ਤਰੀਕੇ ਦਾ ਬਦਲਾਅ ਆਇਆ, ਕਹਿ ਲਓ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਜਨਰ ਨੂੰ ਲੈ ਕੇ ਲਗਾਤਾਰ ਕਾਮੇਡੀ ਦੀਆਂ ਫਿਲਮਾਂ ਆਈਆਂ, ਇੱਕੋ ਹੀ ਚੀਜ਼ ਪਰੋਸਿਆ ਜਾ ਰਿਹਾ ਬਾਰ-ਬਾਰ ਆਡੀਅੰਸ ਨੂੰ, ਪਰ ਆਡੀਅੰਸ ਕਿਤੇ ਨਾ ਕਿਤੇ ਖਾਲੀ ਨਜ਼ਰ ਆ ਰਹੀ ਹੈ ਨਜ਼ਰ ਆ ਰਹੀ ਹੈ ਥੀਏਟਰਾਂ ਦੇ ਵਿੱਚ, ਉਹਦਾ ਕੀ ਕਾਰਨ ਮੰਨ ਰਹੇ ਹੋ?
ਪਹਿਲਾਂ ਤਾਂ ਮੋਨੋਟਨੈਸ ਆ ਜਾਂਦੀ ਹੈ ਕਈ ਵਾਰੀ, ਜਾਂ ਉਹਨਾਂ ਨੂੰ ਲੱਗਦਾ ਹੈ ਕਿ ਕੁਝ ਵੱਖਰਾ ਵਾਪਰ ਨਹੀਂ ਰਿਹਾ, ਕਹਾਣੀ ਹੈ ਜਿਹੜੀ ਬਾਤ ਹੈ, ਸਟੋਰੀ ਹੈ, ਉਹ ਮਿਸਿੰਗ ਲੱਗਦੀ ਹੈ ਉਹਨਾਂ ਨੂੰ, ਹੈ ਨਾ। ਉਹਦੇ ਪਿੱਛੇ ਬਹੁਤ ਕਾਰਨ ਹੁੰਦੇ ਨੇ ਕਿ ਅਸੀਂ ਫਿਲਮ ਨੂੰ ਨਿਭਾ ਨਹੀਂ ਸਕੇ, ਲਗਾਤਾਰ ਫਿਲਮਾਂ ਮਾੜੀਆਂ ਆਈਆਂ, ਫਿਲਮਾਂ ਚੱਲੀਆਂ ਨਹੀਂ, ਫਿਰ ਉਹ ਲੋਕਾਂ ਦਾ ਥੋੜ੍ਹਾ ਯਕੀਨ ਹੈ ਥੋੜ੍ਹਾ ਟੁੱਟ ਜਾਂਦਾ। ਹੁਣ ਜਿਹੜੇ ਓ ਟੀ ਟੀ ਪਲੇਟਫਾਰਮ ਨੇ, ਉਹਨਾਂ ਰਾਹੀਂ ਨਵੇਂ ਮੇਕਰਸ ਆਉਣਗੇ, ਲੋਕਾਂ ਦਾ ਫਿਰ ਯਕੀਨ ਬਣੂਗਾ, ਫਿਰ ਦੇਖਣ ਆਉਣਗੇ। ਗੱਲ ਇਹ ਹੁੰਦੀ ਹੈ ਕਿ ਫਿਲਮ ਇੱਕ ਟੀਮ ਵਰਕ ਆ ਔਰ ਪ੍ਰੀ ਪ੍ਰੋਡਕਸ਼ਨ ਦਾ ਕੰਮ, ਸਕ੍ਰਿਪਟ ਦਾ ਜਿਹੜਾ ਕੰਮ ਹੈ ਨਾ, ਉਹ ਬਹੁਤ ਮਿਹਨਤ ਮੰਗਦਾ। ਅਤੇ ਉਮੀਦ ਹੈ ਕਿ ਸਾਡੇ ਇੰਡਸਟਰੀ ਸਬਕ ਸਿੱਖੂਗੀ। ਜੇ ਸਾਨੂੰ ਘਾਟੇ ਪਏ ਨੇ, ਫਿਲਮਾਂ ਨਹੀਂ ਆ ਚੱਲੀਆਂ ਜਾਂ ਲੋਕ ਦਰਸ਼ਕ ਟੁੱਟ ਰਹੇ ਨੇ, ਤਾਂ ਅਸੀਂ ਸਬਕ ਸਿੱਖਾਂਗੇ। ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈ। ਆਪਣੇ ਅੰਦਰ ਝਾਤ ਮਾਰਾਂਗੇ ਤਾਂ ਸਾਨੂੰ ਰਾਹ ਮਿਲ ਜੂਗਾ।
ਸੋ ਇੱਕ ਆਖਰੀ ਸਵਾਲ ਹੈ, ਕਹਿ ਲਓ ਬਹੁਤ ਲੋਕ ਨੇ ਜੋ ਪੰਜਾਬੀ ਸਾਹਿਤ ਤੋਂ ਵਾਂਝੇ ਨੇ, ਨਹੀਂ ਪੜ੍ਹਦੇ, ਕਹਿ ਲਓ ਸਾਹਿਤ ਅੱਜਕੱਲ੍ਹ ਬਹੁਤ ਘੱਟ ਰਿਹਾ ਹੈ, ਤੇ ਪਰ ਤੁਸੀਂ ਪੰਜਾਬੀ ਸਾਹਿਤ ਨਾਲ ਜੁੜੇ ਹੋਏ ਵਿਅਕਤੀ ਹੋ, ਤੁਹਾਨੂੰ ਪੰਜਾਬੀ ਸਾਹਿਤ ਨੇ ਕੀ ਕੁਝ ਦਿੱਤਾ ਹੈ ਤੇ ਇੱਕ ਵਿਅਕਤੀ ਦੇ ਅੰਦਰ ਪੰਜਾਬੀ ਸਾਹਿਤ ਕੀ ਕੁਝ ਉਜਾਗਰ ਕਰ ਸਕਦਾ?
ਤਾਂ ਚਾਹੇ ਲਿਟਰੇਚਰ ਕਿਸੇ ਵੀ ਜ਼ੁਬਾਨ ਦਾ ਹੈ, ਲਿਟਰੇਚਰ ਤੁਹਾਨੂੰ ਜਗਾਉਂਦਾ, ਲਿਟਰੇਚਰ ਤੁਹਾਨੂੰ ਸੁਚੇਤ ਕਰਦਾ, ਲਿਟਰੇਚਰ ਤੁਹਾਨੂੰ ਗਿਆਨ ਦੇ ਵਿੱਚ, ਤੁਹਾਡੀ ਬੌਧਿਕਤਾ ਦੇ ਵਿੱਚ ਔਰ ਤੁਹਾਡੇ ਚਾਲ ਚੱਲਣ ਦੇ ਵਿੱਚ ਬਹੁਤ ਜ਼ਿਆਦਾ, ਮਤਲਬ ਇੱਕ ਚੰਗੇਰੇ ਪੱਖ ਤੋਂ, ਸੁਥਰੇ ਪੱਖ ਤੋਂ ਹਿੱਸਾ ਪਾਉਂਦਾ।
ਕਿਸੇ ਵੀ।
ਔਰ ਇਹਦੇ ਜੇ ਨਹੀਂ ਕੋਈ ਲਿਟਰੇਚਰ ਨਾਲ ਜੁੜਦਾ ਜਾਂ ਪੰਜਾਬੀ ਲਿਟਰੇਚਰ ਘੱਟ ਪੜ੍ਹਦੇ ਨੇ, ਉਹਦੇ ਪਿੱਛੇ ਸਾਡੇ ਮਾਪੇ, ਅਧਿਆਪਕ ਉਹ ਜ਼ਿੰਮੇਵਾਰ ਨੇ। ਦੂਜਾ ਸਾਡੇ ਕਿਹੋ ਜਿਹੇ ਇੰਟਰਸਟ ਨੇ, ਕਿਹੋ ਜਿਹੇ ਇੰਟਰਸਟਾਂ ਨੂੰ ਅਸੀਂ ਅੱਗੇ ਤੂਲ ਦਿੰਦੇ ਹਾਂ, ਕਿਹੋ ਜਿਹਾ ਉਹਨਾਂ ਨੂੰ ਥੱਲੇ ਜੈਕ ਲਾਉਂਦੇ ਹਾਂ। ਸ਼ੁਰੂ ਸ਼ੁਰੂ ਦੇ ਵਿੱਚ ਸਸਤੀਆਂ ਚੀਜ਼ਾਂ ਸਾਨੂੰ ਅਟਰੈਕਟ ਕਰਦੀਆਂ, ਬਟ ਐਟ the and ਜਾ ਕੇ ਸ਼ਬਦ ਨੇ ਕੰਮ ਆਉਣਾ ਹੁੰਦਾ। ਸੋ ਹੌਲੀ ਹੌਲੀ ਰੁਝਾਨ ਵੱਧ ਰਿਹਾ, ਖੈਰ ਇਹ ਨਹੀਂ ਕਿ ਹੁਣ ਘੱਟ ਰਿਹਾ, ਹੁਣ ਰੁਝਾਨ ਵੱਧ ਹੀ ਰਿਹਾ।
ਅੱਛਾ, Rana Ranbir ਨੂੰ ਅਦਾਕਾਰੀ ਕਰਦੇ ਹੋਏ ਬਹੁਤ ਸਾਰੇ ਲੋਕ ਵੇਖਦੇ ਨੇ, ਪਰ Rana Ranbir ਦਾ ਫੇਵਰੇਟ ਐਕਟਰ ਕਿਹੜਾ ਆ?
ਕੋਈ ਖਾਸ ਇੱਕ ਤਾਂ ਨਹੀਂ ਮੈਂ ਨਾਂ ਲੈ ਸਕਦਾ, ਮੈਨੂੰ ਬਹੁਤ ਐਕਟਰ ਪ੍ਰਭਾਵਿਤ ਕਰਦੇ ਨੇ।
ਕਰਦੇ ਨੇ।
ਮੈਂ ਕਿਸੇ ਦਾ ਕੰਮ ਨੂੰ ਕੋਈ ਚੰਗਾ ਲੱਗਦਾ ਜਾਂ ਹੋਰ ਆ, ਇਹ ਇੱਕ ਜਵਾਬ ਦੇਣਾ ਔਖਾ ਹੋ ਜਾਂਦਾ, ਹਮੇਸ਼ਾ ਹੀ ਔਖਾ ਲੱਗਦਾ। ਜੇ ਕੁਝ ਬੋਲਦੇ ਆ ਤਾਂ ਫਿਰ ਉਹ ਇਨਸਾਫ ਨਹੀਂ ਹੁੰਦਾ ਦੂਜਿਆਂ ਨਾਲ, ਕੋਈ ਇੱਕ ਨਾਂ ਲੈ ਕੇ। ਬਹੁਤ ਐਕਟਰ ਨੇ ਜਿਹੜੇ ਤੁਹਾਨੂੰ ਚੰਗੇ ਲੱਗਦੇ ਨੇ, ਹਨਾ, ਹਿੰਦੀ ਸਿਨੇਮਾ 'ਚ, ਹਾਲੀਵੁੱਡ ਦੇ ਵਿੱਚ, Bollywood ਦੇ ਵਿੱਚ, ਪੰਜਾਬੀ ਦੇ ਵਿੱਚ ਬਹੁਤ ਐਕਟਰ ਨੇ ਜਿਹੜੇ ਤੁਹਾਨੂੰ ਚੰਗੇ ਲੱਗਦੇ ਨੇ। ਮੇਰੇ ਜਿਹੜੇ ਜੂਨੀਅਰ ਨੇ, ਮੇਰੇ ਨਾਲੋਂ ਬੈਟਰ ਕੰਮ ਕਰ ਰਹੇ ਨੇ, ਉਹ ਮੇਰੇ ਬਹੁਤ ਅੱਛੇ ਲੱਗਦੇ ਨੇ ਮੈਨੂੰ, ਬਹੁਤ ਸੋਹਣਾ ਕੰਮ ਕਰ ਰਹੇ ਨੇ ਬਹੁਤ ਲੋਕ।
ਅੱਛਾ, ਬਲਵਿੰਦਰ ਬੁਲਟ ਨਾਲ ਕਿੰਨੀ ਕੁ ਪੁਰਾਣੀ ਸਾਂਝ ਹੈ?
ਬਲਵਿੰਦਰ ਬੁਲਟ ਸੀ ਸਾਡੀ ਕਾਫੀ, ਸਾਡਾ ਲਿਖਣ ਦਾ, ਪੜ੍ਹਨ ਦਾ, ਗੱਲਾਂ ਦਾ, ਸੋਚਣ ਦਾ ਕਾਫੀ ਸਾਡਾ ਮਿਲਦਾ ਅਤੇ ਵਧੀਆ ਲਿਖਾਰੀ ਹੈ। ਮੈਨੂੰ ਉਹਦੀਆਂ ਲਿਖਤਾਂ ਬਹੁਤ ਅੱਛੀਆਂ ਲੱਗਦੀਆਂ ਨੇ, ਐਕਟਰ ਬਾ ਕਮਾਲ ਹੈ।
ਉਹਨਾਂ ਦੀ ਕਿਤਾਬ ਵੀ ਹੈ ਸੂਰਜ ਕਦੇ ਮਰਦਾ।
ਹਾਂਜੀ ਹਾਂ, ਮੈਂ ਕਿਤਾਬ ਤਾਂ ਉਹਨਾਂ ਦੀ ਪੜ੍ਹੀ ਹੋਈ ਪੜ੍ਹੀ ਹੈ, ਬਟ ਮੈਂ ਜੋ ਵੀ ਉਹ ਬੋਲ ਕੇ ਪਾਉਂਦੇ ਆ ਜਾਂ ਸੋਸ਼ਲ ਮੀਡੀਆ ਨੂੰ ਜਿਵੇਂ ਵਰਤਦੇ ਆ ਔਰ ਜਿਹੋ ਜਿਹਾ ਉਹ ਨੈਚੁਰਲ ਐਕਟਰ ਹੈ, ਮੈਨੂੰ ਬਹੁਤ ਅੱਛਾ ਲੱਗਦਾ, ਬਾ ਕਮਾਲ ਹੈ।
ਹੂੰ ਸੋ ਬਿਲਕੁਲ ਸੋ ਬਿਲਕੁਲ ਰਾਣਾ ਰਣਬੀਰ ਸਾਡੇ ਨਾਲ ਸੀਗੇ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬੀ ਸੱਭਿਆਚਾਰ ਕਿਤੇ ਨਾ ਕਿਤੇ ਲੋਕਾਂ ਦੇ ਅੰਦਰ ਇੱਕ ਅਲੱਗ ਤਰੀਕੇ ਦੀ ਜਿਗਿਆਸਾ ਪੈਦਾ ਕਰਦਾ ਹੈ ਅਤੇ ਲੋਕਾਂ ਨੂੰ ਸੂਝਵਾਨ ਅਤੇ ਸਮਝਦਾਰ ਬਣਾਉਣ ਦਾ ਕੰਮ ਕਰਦਾ। ਕੈਮਰਾ ਸ਼ੋਅ ਦੇ ਨਾਲ ਮੈਂ ਵਿਵੇਕ ਰਾਜ, Nirpakh Post.